इधर हो गए हूँ।
इधर हो आप।
चलो ठीक है।
पहले बटाले की जिम्मेदारी है, अब 9 हलके, अब जैसे ये हमारे भाई थे संभाल रहे थे, अब 1 से 1 11, ये चेयरमैन साहब, सारी टीम जो
ਪਹਿਲਾਂ ਹੀ ਆਏ ਐਮਐਲਏ ਵੀ, ਪਹਿਲਾਂ ਹੀ ਆਏ ਮੱਥਾ ਟੇਕਣ, ਪਹਿਲੇ ਹੀ ਆਏ ਐਮਐਲਏ।
मत्था टेकने गया था जब टिकट मिली वो भी पहला ही आया ਤੇ ਅੱਜ ਅੱਛਾ, ਹਲੇ ਕੋਈ ਵੀ ਨਹੀਂ ਆਇਆ।
ਮਹੱਲੇ। ਅੱਜ ਵੀ
ਨਹੀਂ, ਅਜੇ ਨਹੀਂ ਕੋਈ ਆਇਆ।
ਉਹ ਆਏ ਸੀਗੇ।
ਪਰ ਪਹਿਲੇ ਨੰਬਰ ਤੇ ਤੁਸੀਂ ਰਹਿਣਾ।
ਖੜੇ ਆ।
ਬਸ
ਇਹਦੇ ਫੋਟੋ।
ਇੱਥੇ ਦੇ ਲੋਕਾਂ ਦਾ ਕੀ ਮੂਡ ਲੱਗਦਾ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆਪਾਂ MP ਦੀ ਗੱਲ ਕਰੀਏ ਤੇ MP ਕਾਂਗਰਸ ਦੇ ਵੇਲੇ ਕਾਂਗਰਸ ਨੇ ਵੀ ਬਣਾ ਕੇ ਭੇਜਿਆ, MP BJP ਸਰਕਾਰ 10 ਸਾਲ ਰਹੀ ਹੈ, ਉਹਨਾਂ ਦਾ MP Sunny Deol ਵੀ ਰਿਹਾ। ਪਰ ਬੇਸਿਕਲੀ ਜਿਹੜੇ ਗੁਰਦਾਸਪੁਰ ਲੋਕ ਸਭਾ ਦੇ ਮੁੱਦੇ ਆ, ਅਸੀਂ ਤੇ ਜਿਤਾ ਕੇ ਭੇਜਦੇ ਰਹੇ ਹਰ ਇੱਕ ਨੂੰ, ਉੱਥੇ ਚੁੱਕੇ ਕਿੰਨੇ ਨੇ? ਗੱਲ ਇਹ ਆ, ਪਿੰਡ ਦੇ ਵਿੱਚ ਲੋਕ ਸਰਪੰਚ ਕਿਉਂ ਬਣਾਉਂਦੇ ਨੇ? ਵੀ ਸਾਡੇ ਪਿੰਡ ਦੀ ਦੁੱਖ ਤਕਲੀਫ ਦਾ ਜਾਂ ਪਿੰਡ ਦੇ ਵਿਕਾਸ ਦਾ ਧਿਆਨ ਰੱਖੇ। MC ਕਿਉਂ ਬਣਾਉਂਦੇ ਨੇ? ਸੋ ਕਹਿਣ ਦਾ ਭਾਵ ਪਿੰਡਾਂ ਹਲਕਿਆਂ ਦੇ ਵਿੱਚ MLA ਕਿਉਂ ਬਣਾਉਂਦੇ ਨੇ? ਲੋਕ ਸਭਾ ਦੇ ਉਮੀਦਵਾਰ ਨੂੰ ਚੁਣ ਕੇ ਕਿਉਂ ਭੇਜਦੇ ਨੇ? ਵੀ ਸਾਡੀ ਆਵਾਜ਼ ਜਿਹੜੀ ਹੈ ਦਿੱਲੀ ਤੱਕ ਪਹੁੰਚੇ। ਸੋ ਕਹਿਣ ਦਾ ਭਾਵ ਹੁਣ ਤੱਕ ਜਿਹੜੀਆਂ ਆਵਾਜ਼ਾਂ ਨੇ ਉਹ ਇੱਥੋਂ ਦੀਆਂ ਇੱਥੇ ਰਹਿ ਗਈਆਂ। ਲੋਕ ਤੇ ਵੋਟ ਪਾਉਂਦੇ ਰਹੇ, ਜੇ ਨਹੀਂ ਕਿਸੇ ਨੇ ਕੰਮ ਕੀਤਾ ਉਹਨਾਂ ਨੇ ਪਾਰਟੀ ਬਦਲਤੀ, ਜੇ ਉਹਨੇ ਨਹੀਂ ਕੀਤਾ ਫਿਰ ਉਹਨਾਂ ਨੇ ਫਿਰ ਪਹਿਲੀ ਪਾਰਟੀ ਲਿਆਂਦੀ। ਕਾਂਗਰਸ, ਅਕਾਲੀ ਦਲ, BJP, Akali Dal, BJP, Congress, ਇਹੋ ਚੀਜ਼ ਰਹੀ। ਹੁਣ ਮੌਕਾ, ਹੁਣ ਲੋਕ ਕੰਮ ਨੂੰ ਵੋਟਾਂ ਪਾਉਣਗੇ ਜੀ। ਸੋ ਜਿਹੜਾ ਬੰਦਾ ਕੰਮ ਕਰੂਗਾ ਨੈਚੁਰਲੀ ਉਹ ਅੱਗੇ ਆਊਗਾ ਜੀ।
ਹੁਣ ਵੀ ਸਟਾਰ ਆਉਂਦੇ ਨੇ ਜਿੱਤ।
ਮੈਂ ਤੁਹਾਨੂੰ ਦੱਸਦਾ, ਸਾਡੇ ਤੇ ਅੱਗੇ ਲੀਡਰਾਂ ਨੂੰ ਵੀ ਵੋਟਾਂ ਪਾ ਲਈਆਂ ਗੁਰਦਾਸਪੁਰ ਦੇ ਲੋਕਾਂ ਨੇ, ਉਸ ਤੋਂ ਬਾਅਦ ਸਟਾਰਾਂ ਨੂੰ ਵੀ ਵੋਟਾਂ ਪਾ ਲਈਆਂ। ਜੇ ਇੱਕ ਹੁੰਦੀ ਨਾ ਬੰਦੇ ਦੀ ਰੀਝ ਜਿਹੜੀ, ਉਹ ਸਾਰੀ ਲੱਥ ਗਈ ਆ। ਹੁਣ ਇੱਕ ਇਤਿਹਾਸ ਨਵਾਂ ਸਿਰਜਿਆ ਜਾਊਗਾ। ਮੈਂ ਤੁਹਾਨੂੰ ਦੱਸ ਦਿਆਂ, ਇਸ ਇਲੈਕਸ਼ਨ ਤੋਂ ਬਾਅਦ ਕੋਈ ਬਾਹਰ ਦਾ ਬੰਦਾ ਕਦੀ ਸੋਚੂਗਾ ਵੀ ਨਹੀਂ ਗੁਰਦਾਸਪੁਰ ਲੋਕ ਸਭਾ ਦੇ ਵਿੱਚ ਆਪਾਂ ਆ ਕੇ ਖੜ੍ਹ ਜਾਈਏ। ਇਹ ਜਾਂਦੇ ਆ ਜੀ, ਉਹ ਕਹਿੰਦੇ, ਹੁਣ ਹਾਸੇ ਵਾਲੀ ਫਿਰ ਗੱਲ ਆ ਜਾਂਦੀ ਆ, ਕਹਿੰਦੇ ਜੀ ਅਸੀਂ ਤੇ ਵੇਖਿਆ ਵੀ ਫਿਲਮਾਂ 'ਚ ਬੜਾ ਵਧੀਆ ਰੋਲ ਅਦਾ ਕਰਦਾ ਆ, ਕਹਿੰਦੇ Amrish Puri ਤੋਂ ਵੀ ਮਾੜਾ ਨਿਕਲਿਆ ਜੀ। ਅੱਛੀ ਗੱਲ ਆ, ਤੇ ਮੈਂ ਤੁਹਾਨੂੰ ਦੱਸ ਦੇਣਾ, ਮੇਰੇ ਧਿਆਨ 'ਚ ਤੁਸੀਂ ਹੁਣੇ ਗੱਲ ਲਿਆਂਦੀ ਆ, ਜਿੱਥੇ ਕੋਈ ਕਮੀ ਨਜ਼ਰ ਆਉਂਦੀ ਮੈਨੂੰ ਦੱਸੋ, ਆਪਾਂ ਤੇ ਫੌਰਨ ਉਹਦਾ ਹੱਲ ਕਰੀਦਾ ਵਾ ਵੀ ਜਿੱਥੇ ਜਿੱਥੇ ਕੋਈ ਦਿੱਕਤ ਆ ਉਹਨੂੰ ਕਵਰ ਕਰੀਏ ਜੀ। ਜ਼ਰੂਰੀ ਹੈ ਜੀ, ਜਿਸ ਤਰ੍ਹਾਂ ਸੀਜ਼ਨ ਆ ਹੁਣ ਵੇਖੋ ਸ਼ਹਿਰਾਂ ਦੇ ਵਿੱਚ, ਮੈਂ ਕਹਿ ਸਕਦਾ ਵੀ ਹੁਣ ਕਣਕ ਤੇ ਪਿੰਡਾਂ 'ਚ ਪੱਕੀ ਹੈ ਨਾ, ਹੁਣ ਸਾਨੂੰ ਚਾਹੀਦਾ ਵੀ ਜਿਸ ਤਰ੍ਹਾਂ dhayanpur ਏਰੀਆ ਲਾ ਲਓ, dera baba nanak ਏਰੀਆ ਲਾ ਲਓ, ਇੱਥੇ ਗੱਡੀਆਂ ਦੀਆਂ ਮਾਤਰਾ ਜਿਹੜੀਆਂ ਸਾਨੂੰ ਰੱਖਣੀਆਂ ਚਾਹੀਦੀਆਂ। ਜਿੱਥੇ ਕੋਈ ਕਮੀ ਨਜ਼ਰ ਆਉਂਦੀ ਆ, ਗੁਰਦੀਪ ਭਾਜੀ ਹੁਣੀ ਨਾਲ ਨੇ ਹਲਕਾ ਇੰਚਾਰਜ, ਆਪਾਂ ਇਹਨੂੰ ਬਹਿ ਕੇ ਇਹਨੂੰ ਸਮੇਟਦੇ ਹਾਂ, ਵਧੀਆ ਢੰਗ ਨਾਲ ਹੱਲ ਕਰਾਂਗੇ।